ਬਹੁਤ ਵਧੀਆ ਲੱਗ ਰਿਹਾ ਜੀ, ਨੇਚਰ ਦੇ ਕਰੀਬ ਰਹਿ ਕੇ, ਨੇਚਰ ਨੂੰ ਫੀਲ ਕਰਕੇ, ਆਪਣੇ ਬੱਚਿਆਂ ਨੂੰ ਨੇਚਰ ਦੇ ਕਰੀਬ ਲਿਆ ਕੇ ਬਹੁਤ ਹੀ ਜ਼ਿਆਦਾ ਅੱਛਾ ਲੱਗ ਰਿਹਾ।
ਹੂੰ ਲੱਗਦਾ ਲੋੜ ਆ, ਇਸ ਸਮੇਂ ਦੀ ਮੰਗ ਆ ਆਪਣੇ ਬੱਚਿਆਂ ਨੂੰ ਅਵੇਅਰ ਕਰਨਾ, ਵਾਤਾਵਰਨ ਪ੍ਰਤੀ ਜਾਗਰੂਕ ਕਰਨਾ?
ਬਹੁਤ ਜ਼ਿਆਦਾ, ਅੱਜ ਦੀ ਟਾਈਮ ਵਿੱਚ ਬਹੁਤ ਜ਼ਰੂਰਤ ਹੈ, ਜਦੋਂ ਪੋਲਿਊਸ਼ਨ ਵੱਧ ਗਈ ਦੀ ਹੈ, ਗ੍ਰੀਨ ਹਾਊਸ ਘੱਟ ਗਏ ਦੇ ਹੈ, ਅਤੇ ਅੱਜ ਕੱਲ੍ਹ ਦੀ ਡੇਟ ਵਿੱਚ ਤਾਂ ਬਹੁਤ ਜ਼ਰੂਰੀ ਹੈ ਕਿ ਹਰ ਪੇਰੈਂਟਸ ਨੂੰ ਚਾਹੀਦਾ ਕਿ ਖੁਦ ਵੀ ਪੌਦੇ ਲਗਾਉਣ ਔਰ ਆਪਣੇ ਬੱਚਿਆਂ ਤੋਂ ਵੀ ਲਗਵਾਉਣ, ਤਾਂ ਕਿ ਬੱਚੇ ਫੀਲ ਕਰਨ ਕਿ ਆਉਣ ਵਾਲੇ ਟਾਈਮ 'ਚ ਸਾਨੂੰ ਬਹੁਤ ਜ਼ਰੂਰਤ ਹੈ ਹਵਾ ਦੀ। ਪਾਣੀ, ਹਵਾ ਸਭ ਘੱਟ ਗਿਆ ਦਾ।
ਹੂੰ
ਕਲਾਈਮੇਟ ਚੇਂਜਿਸ ਇੰਨੇ ਹੋ ਰਹੀ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ, ਇਹ ਸਭ ਕਿਉਂਕਿ ਟਰੀ ਸਾਰੇ ਕੱਟੇ ਗਏ ਨੇ, ਇਸ ਲਈ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦਾ ਇਹ ਕਰਨਾ।
ਠੀਕ ਹੈ। ਪਹਿਲਾਂ ਗੱਲ ਕਰ ਲਈਏ ਆਪਾਂ, ਜਦੋਂ ਛੋਟੇ ਛੋਟੇ ਹੁੰਦੇ ਸੀ, ਹਰ ਇੱਕ ਘਰ ਦੇ ਵਿੱਚ ਚਿੜੀਆਂ ਆਮ ਆ ਜਾਂਦੀਆਂ ਸੀ, ਰੁੱਖ ਹਰ ਇੱਕ ਹੁੰਦਾ ਸੀਗਾ, ਪਰ ਉਹ ਰੁੱਖ ਹੈ ਨਹੀਂ, ਏਸੀਆਂ ਦੀ ਗਿਣਤੀ ਜ਼ਰੂਰ ਵੱਧ ਗਈ।
ਇਹ ਤਾਂ ਬਿਲਕੁਲ ਹੈ ਜੀ, ਏਸੀਆਂ ਦੀ ਗਿਣਤੀਆਂ ਵੀ, ਕਾਰਾਂ ਦੀ ਵੀ। ਪਰ ਪਰਸਨ ਏਸੀ ਲੱਗਿਆ ਦਾ, ਪਰ ਪਰਸਨ ਕਾਰ ਹੈ।
ਹੂੰ
ਪੋਲਿਊਸ਼ਨ ਤਾਂ ਉੱਥੋਂ ਵਧਣਾ ਹੀ ਹੈ ਨਾ, ਤੇ ਹੁਣ ਰੁੱਖ ਚਾਹੀਦੇ ਹੈ ਜੀ, ਬਹੁਤ ਚਾਹੀਦੇ ਹੈ।
ਜੀ। ਅਸੀਂ ਛੁੱਟੀਆਂ ਕੱਟਣ ਹਿਮਾਚਲ ਚਲੇ ਜਾਂਦੇ ਹਾਂ, ਹੋਰ ਸਟੇਟਾਂ ਦੇ ਵਿੱਚ ਚਲੇ ਜਾਂਦੇ ਹਾਂ, ਠੰਡੀਆਂ ਹਵਾਵਾਂ ਮਿਲਦੀਆਂ ਨੇ ਉੱਥੋਂ। ਪਤਾ ਲੱਗਦਾ ਜੇਕਰ ਅਸੀਂ ਪੰਜਾਬ ਨੂੰ ਸੰਭਾਲੀਏ, ਆਪਣੇ ਸ਼ਹਿਰ ਨੂੰ ਸੰਭਾਲੀਏ, ਸਾਨੂੰ ਛੱਡ ਕੇ ਜਾਣ ਦੀ ਲੋੜ ਨਹੀਂ, ਜੰਗਲ ਜੇ ਬਣਾ ਦਈਏ।
ਬਿਲਕੁਲ ਜੀ ਬਿਲਕੁਲ, ਕਿਤੇ ਨੂੰ ਕਿਸੇ ਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ। ਆਪਣੇ ਘਰ ਨੂੰ ਅਸੀਂ ਸਵਰਗ ਬਣਾਈਏ, ਅਸੀਂ ਇੱਥੇ ਹੀ ਰਹੀਏ, ਆਪਣੀ ਧਰਤੀ ਨੂੰ ਅੱਛਾ ਕਰੀਏ, ਤਾਂ ਸਭ ਕੁਝ ਹੀ ਇੱਥੇ ਮਿਲੇਗਾ ਸਾਨੂੰ।
ਜੀ, ਲੋੜ ਆ ਜੀ।
ਚਿੜੀਆਂ ਵੀ ਸਭ ਵਾਪਿਸ ਆਉਣਗੀਆਂ।
ਉਹ ਪੰਛੀ ਜਿਹੜੇ ਅਲੋਪ ਹੋ ਗਏ, ਕਿਤੇ ਨਾ ਕਿਤੇ ਵਾਪਸ ਆ ਜਾਣਗੇ।
ਉਹ ਵਾਪਿਸ ਜ਼ਰੂਰ ਆਉਣਗੇ ਜੀ।
ਬੱਚਿਆਂ ਨੂੰ ਤਾਂ ਅਜਿਹੇ ਪੰਛੀ ਨੇ ਪਤਾ ਵੀ ਨਹੀਂ, ਚਿੜੀਆਂ ਨਹੀਂ ਬਹੁਤ।
ਮੋਰ ਵੀ ਬਹੁਤ ਆਉਂਦੇ ਨੇ ਹੁਣ ਤੇ ਸਾਡੇ ਤਾਂ, ਮੋਰ ਵੀ ਬਹੁਤ ਆਉਂਦੇ ਨੇ, ਸਭ ਕੁਝ ਬਹੁਤ ਆਉਂਦਾ ਸਾਡੇ ਏਰੀਆ 'ਚ ਤਾਂ।
ਜੀ, ਮੋਰ ਵੀ, ਪੰਛੀ ਵੀ ਤਾਂ ਹੀ ਆਉਣਗੇ ਜੇਕਰ ਉਹਨਾਂ ਦੇ ਰੁੱਖ ਹੋਣਗੇ।
ਬਿਲਕੁਲ ਜੀ ਬਿਲਕੁਲ।
ਉਹਨਾਂ ਦੇ ਘਰ ਸੀ, ਅਸੀਂ ਰਹਿਣ ਬਸੇਰੇ ਉਹਨਾਂ ਦੇ ਉਜਾੜ ਦਿੱਤੇ, ਕਿਤੇ ਨਾ ਕਿਤੇ ਮਜਬੂਰ ਹੋ ਗਏ ਉਹ ਘਰਾਂ ਦੇ ਵਿੱਚ। ਘਰ ਵੀ ਕੱਚੇ ਹੁੰਦੇ ਸੀ, ਘਰਾਂ ਦੇ ਵਿੱਚ ਚਲੇ ਜਾਂਦੇ ਸੀ, ਹੁਣ ਉਹਨਾਂ ਦੇ ਲਈ ਆਲ੍ਹਣੇ ਨਹੀਂ ਬਚੇ, ਮਜਬੂਰ ਹੋ ਗਏ ਇੱਥੋਂ ਜਾਣ ਦੇ ਲਈ।
ਹਾਂ, ਬਿਲਕੁਲ ਜੀ ਬਿਲਕੁਲ। ਹੁਣ ਸਭ ਕੁਝ ਉਹਨਾਂ ਲਈ ਘਰ ਵਾਪਿਸ ਬੁਲਾਉਣਾ ਪਏਗਾ ਉਹਨਾਂ ਨੂੰ ਆਪਣੇ, ਤਾਂ ਕਿ ਉਹ ਉਹ ਆਉਣਗੇ ਤਾਂ ਸਾਡੇ ਘਰ ਵਸਣਗੇ, ਨਹੀਂ ਤਾਂ ਸਾਡੇ ਘਰ ਉਜੜ ਜਾਣਗੇ ਆਉਣ ਦੇ ਟਾਈਮ ਵਿੱਚ।
ਜੀ। ਕਿਤੇ ਨਾ ਕਿਤੇ ਲੱਗਦਾ ਇਹ ਮਨੁੱਖ ਦੇ ਲਈ ਵੀ ਸੰਦੇਸ਼ ਆ, ਜੇਕਰ ਪੰਛੀ ਅਲੋਪ ਹੋ ਸਕਦੇ ਨੇ, ਜੇ ਹੀ ਗਰਮ ਹਵਾਵਾਂ ਰਹੀਆਂ, ਇਹ ਟੈਂਪਰੇਚਰ ਵੱਧਦਾ ਰਿਹਾ, ਮਨੁੱਖ ਦੀ ਪ੍ਰਜਾਤੀ ਵੀ ਨਹੀਂ ਰਹਿਣੀ ਫਿਰ ਦੁਨੀਆ ਤੇ।
ਉਹ ਤਾਂ ਬਿਲਕੁਲ ਜੀ, ਤਾਂ ਕਲੀਅਰ ਹੈ ਜੀ, ਇੰਨੀ ਗਰਮੀ ਕੋਈ ਵੀ ਨਹੀਂ ਝੇਲ ਪਾਏਗਾ।
ਜੀ।
ਮਨੁੱਖ ਵੀ ਚਲੇ ਜਾਣਗੇ।
ਹੂੰ
ਠੰਡ ਵੀ ਵੱਧਦੀ ਪਈ ਹੈ, ਗਰਮੀ ਵੀ ਵੱਧਦੀ ਪਈ ਹੈ, ਤੇ ਕੋਈ ਝੇਲ ਹੀ ਨਹੀਂ ਪਾਏਗਾ।
ਹੂੰ
ਆਪਾਂ ਬਿਲਕੁਲ ਨੈਚੁਰਲ ਕਲਾਈਮੇਟ ਕਰਾਂਗੇ ਜਿੱਦਾਂ ਪਹਿਲੇ ਸੀਗਾ, ਤਦੀ ਸਭ ਕੁਝ ਠੀਕ ਰਹੇਗਾ, ਤਦੀ ਸਭ ਚੱਲੇਗਾ, ਮਨੁੱਖ ਵੀ ਤਦੀ ਜਿੰਦਾ ਰਹਿਣਗੇ।
ਛਾਂ ਸਾਨੂੰ ਬੈਠਣ ਲਈ ਚਾਹੀਦੀ ਆ ਹਰ ਇੱਕ ਨੂੰ, ਪਰ ਰੁੱਖ ਨਹੀਂ ਲਾਉਣਾ ਸੀ।
ਬਸ ਜੀ, ਗੱਡੀਆਂ ਦੇ ਨੀਚੇ ਵੀ ਸਭ ਨੂੰ ਗੱਡੀਆਂ ਛਾਂ ਵਿੱਚ ਪਾਰਕ ਕਰਨੀ ਹੈ, ਪਰ ਪੇੜ ਨਹੀਂ ਕਿਸੇ ਨੇ ਲਾਣਾ। ਗੱਡੀਆਂ ਵੀ ਖਰਾਬ ਹੋ ਰਹੀਆਂ ਲੋਕਾਂ ਦੀਆਂ ਇਸੇ ਕਰਕੇ।
ਲੱਗਦਾ ਕਿ ਸਾਨੂੰ ਕਿਸੇ ਨੂੰ ਕਿਸੇ ਨੂੰ ਸਰਕਾਰ ਨੂੰ ਲਾ ਲਈਏ, ਸਾਨੂੰ ਆਪ ਵੀ ਅਵੇਅਰ ਹੋਣਾ ਪੈਣਾ। ਜੇਕਰ ਅਸੀਂ ਮਜਬੂਰੀ ਬਸ ਕਿਤੋਂ ਰੁੱਖ ਕੱਟ ਦਿੰਦੇ ਹਾਂ, ਉਹਦੀ ਜਗ੍ਹਾ ਤਬਦੀਲ ਕਰ ਦਈਏ, ਉਸ ਜਗ੍ਹਾ ਤੇ ਰੁੱਖ ਕਿਤੇ ਹੋਰ ਲਗਾ ਦਈਏ। ਜੇ ਅਸੀਂ ਇੱਕ ਕੱਟਦੇ ਹਾਂ, ਦੋ ਲਗਾਵਾਂਗੇ ਤਾਂ ਵਾਤਾਵਰਨ ਬਚ ਸਕਦਾ।
ਬਿਲਕੁਲ ਜੀ ਬਿਲਕੁਲ, ਇਹ ਕਰਨਾ ਹੀ ਪਏਗਾ, ਸਭ ਨੂੰ ਕਰਨਾ ਪਏਗਾ। ਸਰਕਾਰ ਵੱਲੋਂ ਅਵੇਅਰਨੈਸ ਥੋੜ੍ਹੀ ਘੱਟ ਹੈ, ਲੋਕ ਜ਼ਿਆਦਾ ਆਪਣੀ ਤਰਫ ਤੋਂ ਜ਼ਿਆਦਾ ਕਰਦੇ ਪਏ। ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਜਿਹੜੀ ਵੀ ਸਰਕਾਰ ਆਏ, ਥੋੜ੍ਹਾ ਜਿਹਾ ਇਸ ਪਾਸੇ ਥੋੜ੍ਹਾ ਧਿਆਨ ਦੇਵੇ, ਤਦੀ ਗ੍ਰੀਨ ਬੈਲਟ ਬਣਾਏ।
ਸਕੂਲਾਂ ਦੀ ਗੱਲ ਕਰ ਲਈਏ, ਜੋ ਟਾਈਮ ਬੱਚਿਆਂ ਨੂੰ ਇਸਦੇ ਵਾਤਾਵਰਨ ਦੇ ਨਾਲ, ਅਵੇਅਰਮੈਂਟ ਦੇ ਨਾਲ ਜੋੜਨ ਦੇ ਲਈ ਕੁਝ ਦਸ ਪੰਦਰਾਂ ਮਿੰਟ ਸਿਖਾਉਣਾ ਚਾਹੀਦਾ ਬੱਚਿਆਂ ਨੂੰ।
ਬਿਲਕੁਲ ਜੀ, ਬਿਲਕੁਲ। ਹੁਣ ਸਾਡੇ ਨਾਲ ਦੇ ਸਕੂਲ ਦੀ ਮੈਮ ਹੀ ਜੁੜੇ ਦੇ, ਰਿਤੂ ਮਲਨ ਮੈਮ ਜੁੜੇ ਦੇ ਹੈ। ਉਹ ਆਪਣੇ ਸਕੂਲ ਦੇ ਬੱਚਿਆਂ ਨੂੰ ਬਹੁਤ ਟ੍ਰੇਨ ਕਰਦੇ ਆ। ਉਹਨਾਂ ਦੇ ਬਹੁਤ ਸਟੂਡੈਂਟਸ ਵੀ ਇੱਥੇ ਆਏ ਦੇ ਸੀਗੇ। ਸਭ ਸਵੇਰ ਦੇ ਲੱਗੇ ਤੇ ਕੰਮ ਕਰਦੇ ਪਏ। ਉਹੀ ਬੱਚੇ ਫਿਰ ਘਰ ਜਾ ਕੇ ਵੀ ਕਰਦੇ ਆ, ਜੋ ਸਿੱਖਦੇ ਆ ਉਹ ਕਰਦੇ ਆ।
ਹੂੰ ਕੁਝ ਮਾਵਾਂ ਅਜੇ ਵੀ ਘਰੇ ਬੈਠੇ ਨੇ, ਵਾਤਾਵਰਨ ਦਾ ਇਹ ਅਜਿਹਾ ਹਾਲ ਹੋਇਆ ਹੋਇਆ ਸੰਭਾਲ ਨਹੀਂ ਸਕਦੇ।
ਮੌਲਿਕ,
ਜੇਕਰ ਨਾ ਸੁਧਰੇ, ਅਸੀਂ ਬਹੁਤ ਬੁਰੇ ਹਾਲ ਹੋ ਜਾਣੇ ਨੇ। ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਅਜਿਹੇ ਕਾਬਲ ਕਰ ਦੇਣਾ, ਉਹਨਾਂ ਲਈ ਨਾ ਤਾਂ ਸ਼ੁੱਧ ਪਾਣੀ ਦੇ ਸਕਦੇ ਹਾਂ ਅਸੀਂ, ਨਾ ਸ਼ੁੱਧ ਹਵਾਵਾਂ।
ਮੌਲਿਕ, ਇੱਧਰ ਲਗਾਓ ਬੇਟਾ, ਇੱਧਰ ਲਗਾ ਦੋ।
ਤੁਹਾਨੂੰ ਲੱਗਦਾ ਕਿ ਹੰਭਲਾ ਮਾਰਨ ਦੀ ਲੋੜ ਹੈ?
ਆਜੋ, ਇੱਧਰ ਆ ਜਾਓ।
ਉਹ ਜਿਹੜੀਆਂ ਮਾਵਾਂ ਅਜੇ ਵੀ ਘਰੇ ਬੈਠੇ ਨੇ, ਬਾਹਰ ਆ ਕੇ ਉਹਨਾਂ ਨੂੰ ਵਾਤਾਵਰਨ ਲਈ ਬੱਚਿਆਂ ਨੂੰ ਜੋੜਨਾ ਚਾਹੀਦਾ, ਆਪ ਵੀ ਜੁੜਨਾ ਚਾਹੀਦਾ।
ਜੀ ਦੇਖੋ ਜੀ, ਜੁੜਨਾ ਤਾਂ ਸਭ ਨੂੰ ਚਾਹੀਦਾ, ਬਾਕੀ ਸਭ ਦੀ ਆਪਣੀ ਪਰਸਨਲ ਸੋਚ ਹੁੰਦੀ ਹੈ। ਕੋਈ ਆ ਸਕਦਾ, ਕੋਈ ਨਹੀਂ ਵੀ ਆ ਸਕਦਾ, ਪਰ ਜਿਹੜਾ ਆ ਸਕਦਾ ਉਹ ਜ਼ਰੂਰ ਆਏ।
ਜੀ,
ਜਿਹੜਾ ਨਹੀਂ ਆਂਦਾ ਉਹ ਉਹ ਤੋਂ ਸਬਕ ਲਏਗਾ ਤੇ ਅੱਜ ਨਹੀਂ ਤਾਂ ਕੱਲ ਫਿਰ ਜ਼ਰੂਰ ਆਏਗਾ ਉਹ ਬਾਹਰ।
ਠੀਕ ਹੈ। ਤੁਸੀਂ ਲੁਧਿਆਣਾ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ, ਮੈਸੇਜ ਦੇਣਾ ਚਾਹੁੰਦੇ ਹੋ ਵਾਤਾਵਰਨ ਪ੍ਰਤੀ?
ਹਾਂਜੀ, ਜ਼ਰੂਰ ਜੀ। ਲੁਧਿਆਣਾ ਆਪਣਾ ਜਿਹੜਾ ਕਿ ਸਮਾਰਟ ਸਿਟੀ ਬਣ ਰਿਹਾ ਹੈ, ਉਹਦੇ ਵਿੱਚ ਪੇੜਾਂ ਦੀ ਬਹੁਤ ਕਟਿੰਗ ਹੋ ਚੁੱਕੀ ਹੈ, ਬੜੇ ਬੜੇ ਫਲਾਵਰ ਬਣਦੇ ਪਏ ਹੈ। ਇਸ ਦੇ ਸਭ ਦੇ ਲਈ ਦਰਖਾਸਤ ਹੈ ਕਿ ਆਪਣੇ ਆਸ-ਪਾਸ ਜਿਹੜੀ ਵੀ ਜਗ੍ਹਾ ਮਿਲੇ, ਉੱਥੇ ਪੇੜ ਲਗਾਓ, ਪੱਕੇ ਪੇੜ ਲਗਾਓ, ਆਕਸੀਜਨ ਵਾਲੇ ਪੇੜ ਲਗਾਓ, ਤਾਂ ਕਿ ਅਸੀਂ ਤੇ ਸਾਡੇ ਆਉਣ ਵਾਲੀ ਜਨਰੇਸ਼ਨ ਸਭ ਖੁੱਲ੍ਹ ਕੇ ਸਾਂਸ ਲਵੇ, ਖੁੱਲ੍ਹ ਕੇ ਜੀਏ।
Thank you.